ਹੁਸ਼ਿਆਰਪੁਰ ਤੋਂ ਦਸੂਹਾ ਤਲਵਾੜਾ ਮੁੱਖ ਸੜਕ ਤੇ ਪਲਾਨੀਲ ਪਰਿ ਓਵਰਲੋ ਟਰੈਕਟਰ ਟਰਾਲੀ ਅਤੇ ਸਵਿਫਟ ਕਾਰ ਦੀ ਟੱਕਰ ਚ ਇੱਕ ਵਿਅਕਤੀ ਦੀ ਮੌਤ ਅਤੇ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਸਰਪੰਚ ਸਾਹਿਬ ਇਹ ਕਿਸ ਤਰ੍ਹਾਂ ਹੋਇਆ ਐਕਸੀਡੈਂਟ ਇਹ? ਇਹ ਰਾਤ ਹੋਇਆ ਜੀ ਤਕਰੀਬਨ 8 ਤੋਂ 9 ਵਜੇ ਦੇ ਵਿੱਚ ਵਿੱਚ। ਤੇ ਕਿਸ ਤਰ੍ਹਾਂ ਹੋਇਆ ਸੀਗਾ ਇਹ ਰੋਡ ਤੇ ਜਿਹੜੀਆਂ ਓਵਰਲੋਡ ਟਰਾਲੀਆਂ ਜਾਂਦੀਆਂ ਨੇ ਪਰਾਲੀ ਵਾਲੀਆਂ ਇਹਦੇ ਵਿੱਚ ਵੱਜਲ ਕਰਕੇ ਇੱਕ ਬੰਦਾ ਜਿਹਦਾ ਮੌਜੂਦਾ ਉਸਲੇ ਮੌਕੇ ਦੀ ਡੈਥ ਹੋ ਗਈ ਹੈ ਤੇ ਇੱਕ ਨੂੰ ਆਪਾਂ ਚੱਕ ਕੇ ਬੜੀ ਮੁਸ਼ਕਲ ਨਾਲ ਆਹ ਦੇਖ ਸਕਦੇ ਹੋ ਤੁਸੀਂ ਜਿਹਦਾ ਕੀ ਹਾਲ ਆ ਸੰਗਲ ਪਾ ਕੇ ਤੋੜ ਕੇ ਕੱਢ ਕੇ ਤੇ ਉਹਨੂੰ ਸੁਵੇ داخل ਕਰਦੇ ਤੇ ਕੀ ਲੱਗਦਾ ਕਿ ਕਾਰਨ ਕੀ ਹੁੰਦਾ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਐਕਸੀਡੈਂਟ ਹੋ ਰਹੇ ਨੇ ਜਿਹੜੀਆਂ ਓਵਰਲੋਡ ਟਰਾਲੀਆਂ ਨੇ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਤੇ ਕੋਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਸਾਡੇ ਰੋਜ਼ ਤੇ ਇਹ ਹੀ ਤੀਜਾ ਐਕਸੀਡੈਂਟ ਆ 100 ਮੀਟਰ ਦੇ ਅੰਦਰ ਅੰਦਰ ਇਹਦੇ ਵਿੱਚ ਉਹ ਕੱਲ ਜਿਹੜਾ ਰਾਤ ਹੋਇਆ ਤਾਂ ਬਹੁਤ ਜ਼ਿਆਦਾ ਭਿਆਨਕ ਸੀਗਾ ਡਾਕਟਰ ਸਾਹਿਬ ਜਿਹੜਾ ਇਹ ਐਕਸੀਡੈਂਟ ਹੋਇਆ ਆ ਇਹ ਕਿੰਨੇ ਬੰਦੇ ਮੌਤ ਹੋਈ ਔਰ ਕੀ ਕਾਰਨ ਆਇਆ ਇਹ ਜਿਹੜਾ ਐਕਸੀਡੈਂਟ ਦਾ ਦੇਖੋ ਕੱਲ ਮੁਕੇਰੀਆਂ ਵਿਧਾਨ ਸਭਾ ਦਾ ਪਿੰਡ ਨੰਗਲਵਾਲਾ ਹੈਗਾ ਉਸ ਪਾਸ ਛੱਡੇ ਦੇ ਵਿੱਚ 8:30 ਤੋਂ 9:00 ਦੇ ਬਿਟਵੀਂ ਇਹ ਐਕਸੀਡੈਂਟ ਹੋਇਆ ਇੱਕ ਬੰਦੇ ਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਬੰਦੇ ਨੂੰ ਕੱਢ ਕੇ ਪਿੰਡ ਵਾਸੀਆਂ ਨੇ ਤਸੂਏ ਸਿਵਲ ਹਸਪਤਾਲ ਰੈਫਰ ਕੀਤਾ ਅਸੀਂ ਪਿੰਡ ਵਾਸੀ ਪ੍ਰਸ਼ਾਸਨ ਦੇ ਕੋਲੋਂ ਇਹ ਮੰਗ ਕਰਦੇ ਆਂ ਵੀ ਜਿਹੜੀ 10ਵਾ ਟੂ ਹਾਜੀਪੁਰ ਜਿਹੜਾ ਮਾਰਗ ਹੈਗਾ ਇਥੇ ਕੋਈ ਕੰਟਰੋਲ ਨਹੀਂ ਹੈਗਾ ওভারਲੋਡਿੰਗ ਫੈਰੀਆਂ ਚੱਲਦੀਆਂ ওভারਲੋਡਿੰਗ ਟਿਪਰਾਂ ਚੱਲਦੀਆਂ ਇਥੇ ਜਾਨ ਤੇ ਮਾਲ ਦਾ ਤੋਂਨਾਂ ਦਾ ਹਮੇਸ਼ਾ ਪਿੰਡ ਵਾਸੀਆਂ ਨੂੰ ਖਤਰਾ ਬਣਿਆ ਰਹਿੰਦਾ ਹੈਗਾ ਹਰ ਮਹੀਨੇ ਕੋਈ ਨਾ ਕੋਈ ਇਥੇ ਐਕਸੀਡੈਂਟ ਹੋਇਆ ਰਹਿੰਦਾ ਹੈਗਾ ਸਰਕਾਰ ਨਿਤ ਨਵੇਂ ਵਾਅਦੇ ਕਰਦੀ ਹੈਗੇ ਟ੍ਰੈਫਿਕ ਤੇ ਰੂਲ ਬਣਾਏ ਇਹ ਰੂਲ ਨੇ ਕੋਈ ਰੂਲ ਨਹੀਂ ਹੈਗਾ ਉਹ ਸਾਡੇ ਪਿੰਡ ਨੰਗਰਵਾਲਾ ਆ ਕੇ ਦੇਖ ਸਕਦੇ ਹਨ ਮੌਜੂਦਾ ਲੋਕਾਂ ਨੂੰ ਸੰਪਰਕ ਕਰ ਸਕਦੇ ਹਨ ਤੇ ਇਹਨਾਂ ਦੇ ਉੱਪਰ ਨਕੇਲ ਪਾਈ ਜਾਵੇ ਧੰਨਵਾਦ ਹੈ ਆਤਿਕ ਐਕਸੀਡੈਂਟ ਟਰੈਕਟਰ ਤੇ ਟਰੈਕਟਰ ਟਾਲੀ ਜਿਹੜੀ ਪਰਾੜੀ ਨਾਲ ਦੁੱਦੀ ਸੀ ਉਹਦੇ ਨਾਲ ਕਾਰ ਸਵਿਫਟ ਦਾ ਐਕਸੀਡੈਂਟ ਹੋਇਆ ਪਿੰਡ ਬਹਾਰ ਮੰਗਲ ਬਹਾਰਾਂ ਲੱਗੇ ਜਿਹਦੇ ਵਿੱਚ ਕਾਰ ਨੂੰ ਜਿਹੜਾ ਸਵਿਫਟ ਕਾਰ ਨੂੰ ਕਮਲਜੀਤ ਸਿੰਘ ਸਾਨੂੰ ਕਰਨੈਲ ਸਿੰਘ ਵਾਸੀ ਮਾਨਗੜ ਚਲਾ ਰਿਹਾ ਸੀ ਤੇ ਉਹਦੇ ਨਾਲ ਉਹਦੇ ਨਾਲ ਬ੍ਰਦਰ ਉਹ ਲੱਗਦਾ ਜਿਹੜਾ ਕਿ ਭਵਿੰਦਰ ਸਿੰਘ ਸਾਨੂੰ ਸਾਧੂ ਸਿੰਘ ਉਹ ਵੀ ਪਿੰਡ ਮਾਨਾਗੜ ਦਾ ਉਹ ਨਾਲ ਬੈਠਾ ਸੀ ਉਹਦੇ ਵਿੱਚ ਲੱਗਨ ਦੇ ਨਾਲ ਜਿਹੜੀ ਭਵਿੰਦਰ ਸਿੰਘ ਦੀ ਮੌਤ ਹੋ ਗਈ ਸੀ ਤੇ ਜਿਹੜਾ ਕਮਲਜੀਤ ਸਿੰਘ ਦਾ ਉਹੜਾ ਬੰਦਾ ਇੰਜਰਡ ਹੈਗਾ ਤੇ ਜੋ ਵੀ ਜਿਹੜਾ ਉਦੇ ਵਿੱਚ ਡਾਕਟਰ ਟੈਲੀ ਨਾ ਸੀ ਫੜਦੇ ਹੈਗਾ ਡਾਕਟਰ ਜਿਹੜਾ ਡਿਪਟੀ ਕਮਿਸ਼ਨਰ ਦਾ ਟ੍ਰੈਵਲ ਸੀ ਉਹ ਮੌਕੇ ਤੇ ਪਹੁੰਚ ਗਿਆ ਸੀ ਉਹਦੇ ਵਿੱਚ ਇਹਨੂੰ ਫੜ ਕੇ ਜੋ ਵੀ ਉਹ ਮਿਲਾਈ ਦੇ ਨਾਲ ਬਿਆਨ ਲਿਖਣਗੇ ਉਸ ਸਮੇਂ ਕਾਨੂੰਨੀ ਕਾਰਵਾਈ ਹੋਲੀ ਆਦੀ ਸਰ ਇੱਕ ਦੇਖਣ ਨੂੰ ਪਬਲਿਕ ਦਾ ਕਹਿਣਾ ਹੈਗਾ ਕਿ ਅਕਸਰ ਗਸੂਰੇ ਤੇ ਲੈ ਕੇ ਹਥਿਆਰਾਂ ਤੱਕ ਕਿਤੇ ਵੀ ਚਾਰ ਨਾਕੇ ਜਿਹੜੇ ਇਹ ਕਾਲੀਆਂ ਪਾਰ ਪਾਰ ਕਦੀ ਜਿਹਾ ਓਵਰ ਰੋਡ ਹੁੰਦੀਆਂ ਪਰ ਅਜੇ ਤੱਕ ਵੀ ਇਹਨਾਂ ਤੋਂ ਕੋਈ ਨਕੇਲ ਨਹੀਂ ਪਾਈ ਜਾ ਰਹੀ ਇਹ ਤਾਂ ਇਹਨਾਂ ਵਿੱਚ ਜੋ ਅਜੀਬ ਸਮੱਸਿਆ ਹੈ ਸ੍ਰੀਨੰਦਰ ਜੀ ਇਹ ਚਲਾਉਣੇ ਦਾ ਕਰਦੇ ਨੇ ਬਕਾਇਦਾ ਕਰਦੇ ਨੇ ਜੀ ਇਹ ਰਾਤ-ਰਾਤ ਇਹ ਕਦੇ ਨਿਕਲਦੀਆਂ ਟਾਲੀਆਂ ਜੀ ਅਦਰਵਾਈਜ਼ ਜੋ ਵੀ ਹੁਣ ਇਹਨਾਂ ਦੀ ਬੰਦੀ ਕਾਨੂੰਨ ਵਗਰੇ ਇਹਨਾਂ ਦਾ ਬਰਬਾਦ ਕਰਾ ਦੇਗੀ ਕੀਤੀ ਜਾਊਗੀ